ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਅੱਜ ਤੁਹਾਨੂੰ ਆਪਾਂ ਦੂਜਾ ਸੂਆ ਜਰਸੀ ਵੱਛੀ ਦੀ ਪੰਜਾਬ ਵਾਲੀ ਦੀ ਵੀਡੀਓ ਪੂਰੀ ਦਿਖਾਵਾਂਗੇ, ਐਂਡ ਤੱਕ ਵੀਡੀਓ ਤੇ ਬਣੇ ਰਹੋ। ਅੱਜ ਆਪਾਂ 18 ਮਾਰਚ ਨੂੰ ਸਵੇਰ ਵੀਡੀਓ ਕਵਰ ਕਰਦੇ ਹਾਂ। ਇਹ ਵੱਛੀ ਸਵੇਰ ਸੂਈ ਆ, 7 ਵਜੇ ਸੂਈ ਆ। ਜੇਰ ਵਗੈਰਾ ਇਹਦੀ ਪ੍ਰੋਪਰ ਪੈ ਚੁੱਕੀ ਆ, ਦੇਖ ਸਕਦੇ ਹੋ ਜੇਰ ਪ੍ਰੋਪਰ ਪੈ ਚੁੱਕੀ ਆ। ਥਣ ਲੇਵੇ ਦੀ ਬਹੁਤ ਸਾਫ਼ ਆ, ਮਗਰ ਮੇਲ ਕਾਫ ਆ ਗਿਆ ਇਹਦੇ, ਦੇਖ ਸਕਦੇ ਹੋ। ਥਣ ਨੇੜ ਤੋਂ ਚੈੱਕ ਕਰਾਵਾਂਗੇ, ਸੋਹਣਾ ਮੁੱਠੀ ਵਾਲਾ ਥਣ ਲੱਗਿਆ ਹੋਇਆ, ਚਾਰੇ ਥਣ ਗੁੱਠਾਂ ਤੇ ਨੇ। ਆ ਫੇਸ ਕੁਆਲਿਟੀ ਦੇਖ ਸਕਦੇ ਹੋ ਵੱਛੀ ਦੀ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਧਾਰਾਂ ਵੀ ਮਾਰ ਕੇ ਦਿਖਾਵਾਂਗੇ। ਥਣ ਹਵਾਨੇ ਦੀ ਬਹੁਤ ਸਾਫ਼ ਆ, ਦੇਖ ਸਕਦੇ ਹੋ ਤੁਸੀਂ ਬੈਕ ਤੋਂ। ਦੂਸਰੀ ਸਾਈਡ ਤੋਂ ਵੀ ਥਣ ਦਿਖਾਵਾਂਗੇ, ਬਹੁਤ ਚੰਗਾ ਲੱਗਿਆ ਹੋਇਆ ਹੈਗਾ। ਖੋਲ ਕੇ ਦਿਖਾ ਵੱਛੀ ਹੈਗੀ। ਸੋ ਕਿਸਾਨ ਵੀਰੋ, ਵੱਛੀ ਦਾ ਤੋਰਾ ਤੁਸੀਂ ਦੇਖ ਸਕਦੇ ਹੋ, ਸੋਹਣਾ ਬੋਡੀ ਸਟਰਕਚਰ ਆ। ਪਲੂਣ ਨੇ 24 ਕਿਲੋ ਦੁੱਧ ਪਾਇਆ ਹੋਇਆ, 23-24 ਕਿਲੋ ਜਿੱਥੋਂ ਆਪਾਂ ਲੈ ਕੇ ਆਏ ਆ ਮਾਲਕਾਂ ਦੇ ਦੱਸਣ ਮੁਤਾਬਕ ਸੋਹਣਾ ਦੁੱਧ ਪਾ ਦੂਗੀ ਇਸ ਵਾਰ ਵੀ। ਲੈ ਆ ਹੌਲੀ ਹੌਲੀ, ਥੋੜਾ ਧਿਆਨ ਨਾਲ। ਹਵਾਨਾ ਚੈੱਕ ਕਰ ਸਕਦੇ ਹੋ, ਰੀੜ੍ਹ ਦੀ ਹੱਡੀ ਸਟ੍ਰੇਟ ਆਈ, ਘੁਮਾ ਲਾ ਜੀ। ਹੌਲੀ ਹੌਲੀ ਤੇਜ਼ੀ ਕਰੂ ਬੱਚੇ। ਜਿਹੜੇ ਮੇਰੇ ਵੀਰਾਂ ਨੂੰ ਇਹ ਵਹਿੜ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਸੋ ਵਹਿੜ ਦਾ ਪ੍ਰਾਈਸ ਜਿਹੜਾ 90,000 ਕੀਤਾ ਗਿਆ ਗਾ, ਬਣਦਾ ਮਾਣ ਤਾਣ ਕੀਤਾ ਜਾਊਗਾ। 90,000 ਇਹਦਾ ਮੁੱਲ ਹੈ ਜੀ। ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ।